ਥਾਣਾ ਮਹਿਤਪੁਰ ਦੀ ਹੱਦ ਅੰਦਰ ਆਉਂਦੇ ਪਿੰਡ ਸ਼ੋਲੇ ਵਿਖੇ ਨਵਜੋਤ ਕੌਰ ਦੇ ਸਹੁਰਿਆਂ ਵੱਲੋਂ ਗਲਾ ਘੁੱਟ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਲੜਕੀ ਦੇ ਦਾਦਾ ਜੀ ਰਛਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਆਪਣੀ ਪੋਤੀ ਨਵਜੋਤ ਕੌਰ ਦਾ ਵਿਆਹ ਪਿੰਡ ਸ਼ੋਹਲੇ ਦੇ ਜਸਵਿੰਦਰ ਨਾਲ ਕੀਤਾ ਸੀ। ਵਿਆਹ ਤੋਂ ਇੱਕ ਸਾਲ ਬਾਅਦ ਹੀ ਲੜਕੀ ਦੀ ਕੁੱਟਮਾਰ ਸ਼ੁਰੂ ਹੋ ਗਈ ਸੀ, ਜਿਸ ਦਾ ਕਈ ਵਾਰ ਪੰਚਾਇਤਾਂ ਵਿੱਚ ਫੈਸਲਾ ਹੋਇਆ, ਪਰ ਸਾਨੂੰ ਇਸ ਗੱਲ ਦਾ ਬਿਲਕੁਲ ਵੀ ਇਲਮ ਨਹੀਂ ਸੀ ਕਿ ਇਹ ਲੋਕ ਸਾਡੀ ਲੜਕੀ ਦਾ ਕਤਲ ਕਰ ਸਕਦੇ ਹਨ। ਕੱਲ੍ਹ ਸਵੇਰ ਕਰੀਬ 11 ਵਜੇ ਲੜਕੀ ਦੇ ਸਹੁਰੇ ਸੁਰਜੀਤ ਸਿੰਘ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੀ ਲੜਕੀ ਨਵਜੋਤ ਕੌਰ ਨੇ ਦਵਾਈ ਪੀ ਕੇ ਸੁਸਾਈਡ ਕਰ ਲਿਆ ਹੈ। ਅਸੀਂ ਮਹਿਤਪੁਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਸੀ। ਜਦ ਅਸੀਂ ਲੜਕੀ ਦੀ ਲਾਸ਼ ਲੈਣ ਉਸ ਦੇ ਸਹੁਰੇ ਪਿੰਡ ਪਹੁੰਚੇ ਤਾਂ ਉਕਤ ਲੋਕਾਂ ਨੇ ਸਾਡੇ ਉੱਪਰ ਹੀ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ ਅਤੇ ਲਾਸ਼ ਦੇਣ ਤੋਂ ਇਨਕਾਰ ਕਰ ਦਿੱਤਾ। ਅਗਰ ਪੁਲਿਸ ਮੌਕੇ ਤੇ ਨਾ ਪਹੁੰਚਦੀ ਤਾਂ ਉਹਨਾਂ ਸਾਨੂੰ ਵੀ ਮਾਰ ਦੇਣਾ ਸੀ। ਹਾਂਜੀ, ਕੀ ਨਾਮ ਜੀ ਤੁਹਾਡਾ ਜੀ?
ਰਿਸ਼ਪਾਲ ਸਿੰਘ ਜੀ।
ਲੜਕੀ ਦੇ ਨਾਲ ਕੀ ਰਿਸ਼ਤਾ ਜੀ ਆਪਣਾ?
ਮੈਂ ਦਾਦਾ ਹਾਂ ਜੀ ਉਹਦਾ।
ਕੀ ਗੱਲ ਹੋਈ ਜੀ ਉਹਨਾਂ ਨਾਲ?
ਇਹ ਜੀ ਲੜਕੀ ਨੂੰ ਅੱਗੇ ਵੀ ਪਰੇਸ਼ਾਨ ਕੁੱਟਮਾਰ ਕਰਦੇ ਸੀਗੇ।
ਅੱਛਾ ਜੀ।
ਤੇ ਸਾਨੂੰ ਇਹਨਾਂ ਨੇ ਕੱਲ ਉਦੋਂ ਦੱਸਿਆ ਜਦੋਂ ਲੜਕੀ ਦਾ ਮਰਡਰ ਕਰਕੇ ਜੀ, ਗਲਾ ਦਬਾ ਕੇ ਤੇ ਉਹਦੇ ਮੂੰਹ ਨੂੰ ਦਵਾਈ ਆਪਣੀ ਲਾਤੀ, ਸਲਫਾਸ ਦੀ ਗੋਲੀ, ਵੀ ਤੁਹਾਡੀ ਕੁੜੀ ਦਵਾਈ ਖਾ ਗਈ।
ਦਾਜ ਦੀ ਮੰਗ ਕਰਦੇ ਸੀ।
ਤੇ ਪਰੇਸ਼ਾਨ ਬਹੁਤ ਕੀਤਾ ਇਹਨਾਂ ਨੇ ਜਲੀਲ ਇਹਨੂੰ ਕੁੜੀ ਨੂੰ ਮਾਰ ਕੇ।
ਡਾਕਟਰ ਸਾਹਿਬ ਕਹਿੰਦੇ ਸੀ ਕੋਈ ਮੁਸ਼ਕ ਨਹੀਂ, ਕੋਈ
ਕੁਛ ਨਹੀਂ, ਕੋਈ ਆਇਆ ਨਹੀਂ ਜੀ, ਬਦਬੂ ਨਹੀਂ ਆਈ ਦਵਾਈ ਦੀ।
ਕਿੰਨੇ ਸਾਲ ਹੋ ਗਏ ਮੈਰਿਜ ਨੂੰ?
4
ਸਾਲ ਲੱਗਾ ਜੀ।
ਕਿੰਨੇ ਸਾਲ ਹੋ ਗਏ ਕੁੜੀ ਦੇ ਵਿਆਹ ਨੂੰ?
ਆ ਪੰਜਵਾਂ ਸਾਲ ਲੱਗਿਆ ਜੀ।
ਤੇ ਕਿੰਨੇ ਬੱਚੇ ਨੇ?
ਇੱਕ ਲੜਕਾ ਹੈ 7 ਮਹੀਨਿਆਂ ਦਾ।
ਅੱਛਾ ਜੀ। ਤੇ ਇਹ ਪਹਿਲਾਂ ਵੀ ਕੋਈ ਲੜਾਈ ਝਗੜਾ ਹੁੰਦਾ ਸੀ?
ਪਹਿਲਾਂ ਵੀ ਕੁੱਟਮਾਰ ਕਰਦਾ ਸੀ ਇਹ।
ਅੱਛਾ ਜੀ। ਤੇ ਕੋਈ ਫੈਸਲਾ ਕੋਈ ਸਿਰੇ ਨਹੀਂ ਚੜਿਆ ਫਿਰ?
ਕੋਈ ਦਾਜ ਦੀ ਵੀ ਧਮਕੀ ਦਿੰਦਾ ਵੀ ਦਾਜ ਹੋਰ ਲਿਆ ਕੇ ਦੇ ਮੈਨੂੰ।
ਹਾਂ।
ਅੱਗੇ ਦਾਜ ਬਹੁਤ ਦਿੱਤਾ ਇਹਦੇ ਨਾਲ, ਕਮਰਾ ਭਰਤਾ ਸੀ ਅਸੀਂ।
ਤੇ ਜਿਹੜਾ ਹੁਣ ਵਾਕਿਆ ਹੋਇਆ, ਉਹਦੇ ਬਾਰੇ ਦੱਸੋ ਕਿਸ ਤਰ੍ਹਾਂ ਹੋਇਆ?
ਹੁਣ ਤਾਂ ਸਾਨੂੰ ਇਹਨਾਂ ਨੇ ਉਦੋਂ ਖਬਰ ਦਿੱਤੀ ਹੈ ਜਦੋਂ ਮਾਰ ਕੇ ਕੁੜੀ ਨੂੰ।
ਅੱਛਾ ਜੀ।
ਸਾਨੂੰ ਨਹੀਂ ਇਹਨਾਂ ਦੱਸਿਆ ਵੀ ਤੁਹਾਡੀ ਕੁੜੀ ਆ, ਸਾਨੂੰ ਕਹਿੰਦੇ ਤੁਹਾਡੀ ਕੁੜੀ ਨੇ ਦਵਾਈ ਖਾ ਲਈ। ਤੇ ਦਵਾਈ ਅਸੀਂ ਜਦੋਂ ਵੇਖਿਆ ਮੂੰਹ ਉੱਤੇ ਰੱਖ ਕੇ, ਕੋਈ ਦਵਾਈ ਦੀ ਸਮੈਲ ਨਹੀਂ, ਕੋਈ ਕੁਛ ਨਹੀਂ, ਕੋਈ ਉਲਟੀ ਨਹੀਂ ਆਈ ਰਾਹ ਵਿੱਚ। ਜਦੋਂ ਉੱਥੋਂ ਲੈ ਕੇ ਅਸੀਂ ਆਏ ਇੱਥੇ ਨਕੋਦਰ ਤੱਕ ਤੇ ਕੁੜੀ ਦੇ ਸਾਰੇ ਗਲਾ ਦਬਾਇਆ ਆ।
ਉੱਥੇ ਕੀ ਵਾਕਿਆ ਹੋਇਆ ਜਦੋਂ ਤੁਸੀਂ ਪਹੁੰਚੇ ਆ?
ਹਾਂ, ਸਾਨੂੰ ਤਾਂ ਕਹਿੰਦੇ ਕਿ ਕੁੜੀ ਨੇ ਦਵਾਈ ਆਹੀ, ਸਾਨੂੰ ਤਾਂ ਕਹਿੰਦੇ ਦਵਾਈ ਦਵਾਈ ਦਾ ਨਾਂ ਲਈ ਗਏ। ਗਲ ਪੈ ਗਏ ਮੂਹਰੇ ਸਾਡੇ। ਜਦੋਂ ਅਸੀਂ ਗਏ ਹਾਂ, ਹੱਥੋਂ ਪਾਈ ਹੋ ਗਏ, ਇਹਨਾਂ ਨੇ ਦਾਅ ਕੱਢ ਲਿਆ ਮੁੰਡੇ ਨੇ, ਸਾਡੇ ਪ੍ਰਾਹੁਣੇ ਨੇ। ਤੇ ਇਹ ਤਾਂ ਪੁਲਿਸ ਚਲੀ ਗਈ ਤਾਂ ਸਾਡਾ ਬਚਾਅ ਹੋ ਗਿਆ, ਨਹੀਂ ਤਾਂ ਸਾਡੇ ਵੀ ਸੱਟਾਂ ਮਾਰਨੀਆਂ ਸੀ।
ਵੱਜੀਆਂ ਨੇ ਸੱਟਾਂ
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਆਪਣੇ ਮਿਲਣਾ ਚਾਹੀਦਾ ਜੀ, ਇਨਸਾਫ ਪੂਰਾ ਮਿਲਣਾ ਚਾਹੀਦਾ ਜੀ, ਵੱਧ ਤੋਂ ਵੱਧ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਆ?
ਪੁਲਿਸ ਨੇ 306 ਦੀ ਕਾਰਵਾਈ ਕੀਤੀ ਜੀ, ਮਰਡਰ ਹੈਗਾ ਜੀ, 302 ਦਾ ਪਰਚਾ ਹੋਣਾ ਚਾਹੀਦਾ ਸੀ।
ਜੀ।
ਤੇ ਅਰੈਸਟ ਹੋ ਗਿਆ ਜੀ ਉਹ?
ਅਰੈਸਟ ਉਦੋਂ ਪੁਲਿਸ ਨੇ ਉੱਥੇ ਕਰ ਲਏ ਸੀਗੇ ਜੀ।
ਠੀਕ ਹੈ ਜੀ।
ਹਾਂਜੀ।
ਇਸ ਮਾਮਲੇ ਵਿੱਚ ਜਦ ASI Davinder Singh ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਲੜਕੀ ਪੱਖ ਦੇ ਬਿਆਨਾਂ ਤੇ ਲੜਕੀ ਦਾ ਸਹੁਰਾ ਸੁਰਜੀਤ ਸਿੰਘ, ਸੱਸ ਮਹਿੰਦਰ ਕੌਰ ਅਤੇ ਘਰ ਵਾਲੇ ਜਸਵਿੰਦਰ ਸਿੰਘ ਖਿਲਾਫ ਧਾਰਾ 306 IPC ਤਹਿਤ ਮੁਕੱਦਮਾ ਦਰਜ ਕਰ ਲਿਆ ਹੈ ਅਤੇ ਲੜਕੀ ਦੇ ਸਹੁਰਾ, ਸੱਸ ਅਤੇ ਘਰ ਵਾਲੇ ਨੂੰ ਗ੍ਰਿਫਤਾਰ ਕਰ ਲਿਆ ਹੈ। ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਜੁਰਮ ਵਿੱਚ ਵਾਧਾ ਕੀਤਾ ਜਾਵੇਗਾ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ Sukhwinder Sohal, RNI News International, Nakodar.
ਇਹ ਕੱਲ੍ਹ ਸਾਨੂੰ ਇੱਕ ਫੋਨ ਆਇਆ ਉੱਥੋਂ ਪਿੰਡ ਚੋਂ ਹੀ।
ਕਿਹੜੇ ਪਿੰਡ ਚੋਂ?
ਛੋਲਿਆਂ ਪਿੰਡ ਚੋਂ।
ਅੱਛਾ ਜੀ।
ਉਹ ਕਹਿੰਦੇ ਕਿ ਇੱਦਾਂ ਕਰਕੇ ਆਪਣੇ ਇੱਕ ਇੱਥੇ ਕੁੜੀ ਨੇ ਸੁਸਾਈਡ ਕਰ ਲਿਆ ਆ। ਥਾਣੇ ਸਰਕਾਰੀ ਫੋਨ ਤੇ ਫੋਨ ਆਇਆ। ਅਸੀਂ ਫਿਰ ਉਹ ਦੇਖੇ ਗਏ, SHO ਸਾਹਿਬ ਗਏ ਮੌਕੇ ਤੇ, ਅਸੀਂ ਗਏ ਆਪਣੀ ਟੀਮ ਲੈ ਕੇ ਪੂਰੀ। ਸਾਡੇ ਜਾਂਦਿਆਂ ਨੂੰ ਉਹਦੀ ਕੁੜੀ ਦੀ ਡੈੱਡ ਬੋਡੀ ਮੰਜੇ ਤੇ ਪਈ ਸੀਗੀ।
ਅੱਛਾ ਜੀ।
ਅਸੀਂ ਉੱਥੇ ਮੰਜੇ ਤੋਂ ਉਹਦੀ ਫੋਟੋਆਂ ਵਗੈਰਾ ਖਿੱਚ ਕੇ ਤੇ ਅਸੀਂ ਆਪਣੇ ਨੂੰ ਇਨਵੈਸਟੀਗੇਸ਼ਨ ਵਾਸਤੇ ਹਸਪੀਟਲ ਦੀ ਮੋਚਰੀ 'ਚ ਜਮ੍ਹਾਂ ਕਰਾਤਾ।
ਥਾਣੇਦਾਰ ਜੀ, ਜਦੋਂ ਤੁਸੀਂ ਪਿੰਡ ਪਹੁੰਚੇ ਆ, ਉੱਥੇ ਲੜਾਈ ਵੀ ਹੋ ਰਹੀ ਸੀਗੀ ਲੜਕੀ ਪੱਖ ਨਾਲ?
ਸਾਡੇ ਜਾਣ ਤੋਂ ਦੋਨੇ ਧਿਰਾਂ ਲੜਨ ਡਈਆਂ ਸੀਗੀਆਂ ਜੀ ਆਪਸ ਵਿੱਚ।
ਅੱਛਾ ਜੀ। ਹਾਂ।
ਜਦੋਂ ਅਸੀਂ ਗਏ ਆ, ਦੋਵਾਂ ਨੂੰ ਫਿਰ ਛਡਾਇਆ।
ਹਾਂ।
ਛਡਾਉਣ ਤੋਂ ਬਾਅਦ 'ਚ ਫਿਰ ਇਹਨਾਂ ਨੂੰ ਕੁੜੀ ਦੇ ਸਹੁਰੇ ਨੂੰ, ਘਰ ਵਾਲੇ ਨੂੰ ਤੇ ਸੱਸ ਨੂੰ ਅਸੀਂ ਇੱਕ ਕਮਰੇ 'ਚ ਸੈੱਟ ਕਰਕੇ ਨਾਲ ਆਪਣੀ ਮੁਲਾਜ਼ਮ ਬਿਠਾਈ ਉੱਥੇ। ਮੁੜ ਕੇ ਅਸੀਂ ਫਿਰ ਇਹਨਾਂ ਨੂੰ ਸੈਟੀਸਫਾਈ ਕਰਾ ਕੇ ਤੇ ਇਹਨਾਂ ਨੂੰ ਲੈ ਕੇ ਥਾਣੇ ਆ ਗਏ। ਨਾਲ ਹੀ ਡੈੱਡ ਬੋਡੀ ਲੈ ਕੇ ਆ ਗਏ ਅਸੀਂ ਉਸ ਵੇਲੇ।
ਜੀ।
ਸਾਨੂੰ ਤੇ ਇਹ ਇਨਫੋਰਮੇਸ਼ਨ ਆਈ ਸੀ ਕਿ ਲੜਕੀ ਨੇ ਸੁਸਾਈਡ ਕੀਤਾ ਕਿ ਆਪਣੇ ਦਵਾਈ ਪੀਤੀ ਆ।
ਕੋਈ ਸੁਸਾਈਡ ਨੋਟ ਮਿਲਿਆ ਉੱਥੋਂ ਤੁਹਾਨੂੰ?
ਨਾ ਜੀ, ਕੋਈ ਨਹੀਂ ਮਿਲਿਆ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ 306 ਦਾ ਪਰਚਾ ਦਿੱਤਾ ਜੀ।
ਤੇ ਪਰਿਵਾਰ ਪੱਖ ਵਾਲੇ ਕਹਿ ਰਹੇ ਆ ਕਿ ਇੱਕ ਬੰਦਾ ਹੋਰ ਆ ਜਿਹਦਾ ਨਾਮ ਹਰਜਿੰਦਰ ਸਿੰਘ ਆ, ਉਹਨੇ ਉੱਥੇ ਜਿਹੜੀਆਂ ਪਰਿਵਾਰ ਦੀਆਂ ਲੜਕੀ ਪੱਖ ਦੀਆਂ ਔਰਤਾਂ, ਉਹਨਾਂ ਦੇ ਉੱਤੇ ਵੀ ਵਾਰ ਕੀਤਾ ਹੈਗਾ, ਉਹਨਾਂ ਦੇ ਸੱਟਾਂ ਲੱਗੀਆਂ, ਉਹਦੇ ਤੇ ਕੀ ਕੋਈ ਕਾਰਵਾਈ ਕੀਤੀ ਹੈ?
ਹਰਜਿੰਦਰ ਜੀ, ਕੱਲ੍ਹ ਦਾ ਇਹਨਾਂ ਨੇ ਸਾਨੂੰ ਕੋਈ ਲਿਖਾਇਆ ਨਹੀਂ। ਇਹਨਾਂ ਨੇ ਜੋ ਬਿਆਨਾਂ 'ਚ ਸਾਨੂੰ ਲਿਖਾਏ ਤਿੰਨ ਬੰਦੇ, ਤਿੰਨਾਂ ਬੰਦੇ ਮੈਂਸ਼ਨ ਕੀਤੇ ਆ। ਸਾਡੇ ਕੋਲ ਉੱਥੇ ਇਹਨਾਂ ਦਾ ਪੂਰਾ ਪਿੰਡ ਬੈਠਾ ਗਿਆ, ਦੋ ਸਰਪੰਚ, ਸਾਬਕਾ ਸਰਪੰਚ, ਸਾਰੇ ਬੰਦੇ ਬੈਠੇ ਹੈਗੇ ਆ, 40-50 ਬੰਦੇ ਸਾਡੇ ਕੋਲ ਬੈਠੇ ਆ, ਸ਼ਾਮ ਤੱਕ 7 ਵਜੇ ਤੱਕ ਬੈਠੇ ਰਹੇ ਆ। ਜੋ ਇਹਨਾਂ ਨੇ ਬਿਆਨ ਦਿੱਤੇ ਆ, ਰਛਪਾਲ ਸਿੰਘ ਨੇ, ਸੁਰਿੰਦਰ ਸਿੰਘ ਹੀ ਆ ਜੀ, ਸੁਰਿੰਦਰ ਸਿੰਘ ਨੇ ਜੋ ਬਿਆਨ ਦਿੱਤੇ, ਉਹ ਬਿਆਨਾਂ ਤੇ ਇਹਨਾਂ ਦੇ ਪਰਚਾ ਕਾਰਵਾਈ ਕਰਤੀ ਆਪਾਂ ਤਿੰਨਾਂ ਜਾਣਿਆਂ ਤੇ, ਸੱਸ ਤੇ, ਸਹੁਰੇ ਤੇ ਤੇ ਮੁੰਡੇ ਤੇ।
ਠੀਕ ਹੈ ਜੀ।
ਹਾਂਜੀ।